ਸੱਜਣੋ, ਕਣਕ ਦੇ ਭਾਅ ਬਹੁਤ ਵੱਧ ਗਏ ਐਤਕੀ, ਕਣਕ ਤੋਂ ਬਹੁਤ ਚੰਗੀਆਂ ਉਮੀਦਾਂ, ਆਲੂਆਂ ਤੋਂ ਵੀ ਚੰਗੀਆਂ ਉਮੀਦਾਂ, ਤਾਂ ਫਿਰ ਕਿਸਾਨਾਂ ਨੂੰ ਚੰਗੀ ਥਾਂ ਤੇ ਇਨਵੈਸਟ ਕਰਨ ਦੀ ਜਗ੍ਹਾ ਦੱਸੀ ਜਾਵੇ। ਆਪਾਂ ਨਿਹਾਲ ਸਿੰਘ ਵਾਲੇ ਦੇ ਵਿੱਚ ਆ। ਪਹਿਲਾਂ ਤਾਂ ਨਿਹਾਲ ਸਿੰਘ ਵਾਲੇ ਦੇ ਵਿੱਚ ਐਡਰੈਸ ਸਮਝੋ। ਲਓ ਸੱਜਣੋ, ਆ ਆ ਗਿਆ ਨਿਹਾਲ ਸਿੰਘ ਵਾਲੇ ਦਾ। ਜਦੋਂ ਆਪਾਂ ਸਬਜ਼ੀ ਮੰਡੀ ਤੋਂ ਸੜਕ ਦੇ ਉੱਤੇ ਚੜ੍ਹਦੇ ਆਂ, ਖੱਬੇ ਹੱਥ ਤੁਸੀਂ ਮੁੜ ਜਾਣਾ। ਖੱਬੇ ਹੱਥ ਮੁੜ ਕੇ ਤੁਸੀਂ ਚਲੇ ਜਾਣਾ ਬਰਨਾਲੇ ਵਾਲੀ ਸਾਈਡ ਨੂੰ। ਇੱਥੇ ਤੁਹਾਨੂੰ ਜ਼ਿਆਦਾ ਬਾਹਰ ਨਿਕਲਣ ਦੀ ਲੋੜ ਨਹੀਂ। ਪਿੱਛੇ ਜੇ ਬੰਦਾ ਬੈਠਾ ਗਲੀ ਦੇ ਵਿੱਚ, ਜਿਹੜਾ ਫਿਰ ਸੱਜਣੋ ਮਨੀ ਵਾਲਾ ਨਾਗ ਹੁੰਦਾ ਨਾ, ਫਿਰ ਉਹ ਤਾਂ ਡੂੰਘੀ ਖੁੱਡ 'ਚ ਹੀ ਹੁੰਦਾ। ਆ ਜਾਓ। ਲਓ, ਤੁਸੀਂ ਐਡਰੈਸ ਸਮਝ ਚੁੱਕੇ ਆ, ਹੁਣ ਤੁਸੀਂ ਪਹੁੰਚ ਚੁੱਕੇ ਆ ਇਸ ਗਲੀ ਤੇ ਜਿੱਥੇ ਲਿਖਿਆ ਹੋਇਆ ਨਿਊ ਜੌੜਾ ਜਿਊਲਰ। ਇਸ ਬੰਦੇ ਦੀ ਕਿਉਂ ਲੈ ਕੇ ਆਇਆ? ਕਿਉਂਕਿ ਸੋਨੇ ਦਾ ਕੰਮ ਹਮੇਸ਼ਾ ਪੁਰਾਣੇ ਬੰਦੇ ਤੇ ਭਰੋਸਾ ਕਰਕੇ ਹੀ ਕੀਤਾ ਜਾ ਸਕਦਾ ਹੈ। ਇਹ ਸੱਜਣੋ, ਜਿਹੜੇ ਬੰਦੇ ਇਹ ਆ ਨਾ ਨਿਊ ਜੌੜਾ ਵਾਲੇ, ਇਹ ਬੰਦੇ ਪਿਛਲੀਆਂ ਤਿੰਨ ਪੀੜ੍ਹੀਆਂ, ਚਾਰ, ਚੌਥੀ ਪੀੜ੍ਹੀ ਆ ਗਈ ਇਹਨਾਂ ਦੀ। ਤਿੰਨ ਪੀੜ੍ਹੀਆਂ ਤਾਂ ਇਸ ਵਕਤ ਕਾਊਂਟਰ ਤੇ ਬੈਠੀਆਂ ਇਹਨਾਂ ਦੀਆਂ। ਚੌਥੀ ਪੀੜ੍ਹੀ ਸਰਦਾਰ ਫੁੰਮਣ ਸਿੰਘ ਹੋਣਾਂ ਦੀ ਤਸਵੀਰ ਲੱਗੀ ਹੋਈ ਆ। ਮਤਲਬ ਕਹਿਣ ਤੋਂ ਭਾਵ ਸੁਨਿਆਰਿਆਂ ਦੇ ਕੰਮ ਦੇ ਵਿੱਚ ਚੌਥੀ ਪੀੜ੍ਹੀ ਆ ਜੋ ਲੋਕਾਂ ਤੋਂ ਵਿਸ਼ਵਾਸ ਕਮਾ ਰਹੀ ਆ।
ਨਾਮ ਕੀ ਨਾ ਬਾਈ? ਇਹਦਾ ਤੁਹਾਡਾ ਮੇਚਾ ਕਿੰਨਾ ਜੀ?
ਸੱਜਣੋ, ਆਪਾਂ ਅੱਜ ਇਹਨਾਂ ਨਾਲ ਗੱਲਬਾਤ ਕਰਦੇ ਆਂ, ਤੁਹਾਨੂੰ ਸੋਨੇ ਦਾ ਭੇਤ ਵੀ ਦੇਵਾਂਗੇ ਕਾਫੀ ਸਾਰਾ, ਤੇ ਨਾਲ ਦੀ ਨਾਲ ਨਾ ਸੱਜਣੋ ਤੁਹਾਨੂੰ ਆਪਾਂ ਇੱਕ ਇਹੋ ਜਿਹਾ ਆਫਰ ਦੇ ਕੇ ਜਾਵਾਂਗੇ ਜਿਹੜਾ ਤੁਹਾਡੇ ਘਰ ਦੀਆਂ ਬੀਬੀਆਂ ਭੈਣਾਂ ਪੂਰਾ ਖੁਸ਼ ਹੋ ਜਾਣਗੀਆਂ।
ਮੇਚਾ ਦੇਖ ਕੇ ਮੈਂ ਉਸ ਹਿਸਾਬ ਨਾਲ ਵਜਨ ਦੱਸਦਾ। ਮੇਚਾ ਹੋਰ ਪਾ ਕੇ ਦੇਖ। ਆ ਸਹੀ ਲੱਗਦਾ।
ਅੱਜ ਮੈਂ ਤੁਹਾਡੇ ਪੱਖ ਦੀ ਗੱਲ ਕਰਕੇ ਜਾਊਂਗਾ, ਤੁਹਾਨੂੰ ਖੁਸ਼ ਕਰਕੇ ਜਾਊਂਗਾ।
ਇਹ ਵੀ ਹਲਕਾ ਥੋੜਾ ਜਿਹਾ ਹਵਾ ਸੁਵਾ ਘੱਟ ਰੱਖ।
ਆਜੋ ਆਪਾਂ ਮਿਲਦੇ ਆਂ ਜੌੜਿਆਂ ਨੂੰ।
ਮੇਰੇ ਹਿਸਾਬ
ਕਿਉਂ ਪ੍ਰੀਤ, ਕਿਹਦੇ ਨਾਲ ਗੱਲ ਕਰੀਏ? ਤਿੰਨ ਪੀੜ੍ਹੀਆਂ ਬੈਠੀਆਂ ਆਪਣੇ ਕੋਲੇ, ਵੱਡਿਆਂ ਤੋਂ ਸ਼ੁਰੂ ਕਰੀਏ? ਪਰ ਮੈਂ ਕਹਿੰਦਾ ਯਾਰ ਮੁੰਡੇ ਨੇ ਜਿਹਨੇ ਗੱਦੀ ਸਾਂਭਣੀ, ਆਪਾਂ ਉਹਦੇ ਨਾਲ ਗੱਲ ਕਰੀਏ, ਹਨਾ? ਅਸਲ ਦੇ ਵਿੱਚ ਬਾਪੂ ਹੁਣਾਂ ਦੇ ਸਿਰ ਤੇ ਜੇ ਮੁੰਡਾ ਜਵਾਨ ਹੋ ਕੇ ਕੰਮ ਸਾਂਭ ਲੇ, ਉਹ ਜ਼ਿਆਦਾ ਵਧੀਆ, ਨਾਲੇ ਇੰਟਰਨੈਸ਼ਨਲ ਮਾਰਕੀਟ ਦੇਖਦਾ ਇਹ ਮੁੰਡਾ। ਇਹ ਅਸਲ ਦੇ ਵਿੱਚ ਕੈਨੇਡਾ ਦਾ ਸੁਨਿਆਰਾ, ਕੈਨੇਡਾ ਦਾ ਜੌੜਾ ਸਾਹਿਬ ਕੈਨੇਡਾ ਦੇ ਵਿੱਚ ਵੀ ਸੁਨਿਆਰੇ ਦਾ ਕੰਮ ਹੀ ਕਰਦੇ ਆ।
ਕੈਨੇਡਾ ਦੀ ਐਬਸਫੋਰਡ ਦੇ ਵਿੱਚ ਜੀ, ਐਬਸਫੋਰਡ ਦੇ ਵਿੱਚ ਕੈਨੇਡਾ।
ਅੱਛਾ, ਉੱਥੇ ਵੀ ਇਹੀ ਕੰਮ ਕਰਦੇ?
ਉੱਥੇ ਮੈਂ ਜੀ ਸੁਨਿਆਰਿਆਂ ਨੂੰ ਸਮਾਨ ਦਿੰਦਾ, ਹੋਲਸੇਲ ਦਾ ਕੰਮ ਕਰਦਾ।
ਅੱਛਾ, ਉਹ ਸੁਨਿਆਰਿਆਂ ਦਾ ਸੁਨਿਆਰਾ।
ਹਾਂਜੀ,
ਇੱਥੇ ਆਮ ਲੋਕਾਂ ਦੇ ਸੁਨਿਆਰੇ, ਉੱਥੇ ਸੁਨਿਆਰਿਆਂ ਦਾ ਸੁਨਿਆਰਾ।
ਇੱਥੇ ਜੀ ਰਿਟੇਲ ਦਾ ਕੰਮ ਕਰਦੇ ਆ, ਉੱਥੇ ਸੁਨਿਆਰਿਆਂ ਨੂੰ ਸਮਾਨ ਦਿੰਦੇ।
ਹਾਂ, ਸਮਾਨ ਨੇ ਇੱਕ ਯਾਰ ਮੈਂ ਦੇਖਿਆ ਗੱਲ ਵੀ ਸ਼ਾਇਦ ਜਾਂ ਤਾਂ ਇੰਟਰਨੈਸ਼ਨਲ ਮਾਰਕੀਟ ਤੇ ਧਿਆਨ ਆ, ਡਿਜ਼ਾਈਨ ਬਹੁਤ ਐਂਟੀਕ ਪਏ ਆ। ਮਾੜੇ ਜਿਹੇ ਕੱਢਿਓ ਦੋ ਉੱਥੋਂ ਡਿਜ਼ਾਈਨ ਕੱਢਿਓ, ਕੱਢਿਓ ਕੱਢਿਓ ਕੱਢਿਓ।
ਬਿਲਕੁਲ ਜੀ, ਜ਼ਰੂਰ ਦੇਖਿਓ।
ਹੁੰਦਾ 22 ਕੈਰਟ ਹੀ ਆਪਣੇ ਕੋਲ ਹੋਲ ਮਾਰਕ, ਹੋਲ ਮਾਰਕ ਹੁੰਦਾ ਹੈ।
22 ਕੈਰਟ ਜੀ, 22 ਕੈਰਟ, 22 ਕੈਰਟ ਹਾਲਮਾਰਕ 22 ਕੈਰਟ ਜੀ, HUID ਪਾਸ।
ਠੀਕ ਹੈ, ਲਿਆ ਫਿਰ ਉਹ ਡਿਜ਼ਾਈਨ ਕੱਢ ਕੇ ਦਿਖਾ ਜਿਹੜੇ ਜਮਾਂ ਐਂਟੀਕ ਆ, ਸ਼ਾਇਦ ਤੁਸੀਂ ਕਿਤੇ ਨਹੀਂ ਦੇਖੇ ਹੋਣਗੇ, ਮੈਂ ਵੀ ਨਹੀਂ ਦੇਖੇ ਕਦੇ।
ਡਿਜ਼ਾਈਨ ਕੱਢ ਕੇ ਦਿਖਾਉਣੇ ਤੁਹਾਨੂੰ, ਕਮਾਲ। ਫਿਰ
ਇਹ ਰਾਣੀ ਹਾਰ ਬਣਾਇਆ ਜੀ ਐਂਟੀਕ ਦੇ ਵਿੱਚ,
ਦੇਖ ਕਰ ਗੱਲ, ਇੱਕ ਪਰਲੇ ਪਾਸੇ ਇੱਕ ਹਾਰ ਪਿਆ, ਉਹ ਵੀ ਕੱਢਾਂਗੇ। ਆ ਪਹਿਲਾਂ ਆ ਸਾਰਾ ਸੈੱਟ ਕੱਢ ਦੇ, ਉਦੋਂ ਬਾਅਦ ਉਹ ਕੱਢਾਂਗੇ।
ਇਹਦੇ ਨਾਲ ਆ ਬਾਹੀ ਹੈ ਜੀ।
ਇਹ ਇਸ ਤਰ੍ਹਾਂ ਦਾ ਸਮਾਨ ਆ ਜਿਹੜਾ ਉਹ ਰੈਡੀਮੇਡ ਵੀ ਬਣਿਆ ਬਣਾ,
ਇਹ ਰੈਡੀਮੇਡ ਤਿਆਰ ਪਿਆ ਜੀ ਆਪਣੇ ਕੋਲ,
ਇਸ ਤਰ੍ਹਾਂ ਦਾ ਰੈਡੀਮੇਡ ਹੀ ਤਿਆਰੀ ਲਿਜਾ ਸਕਦੇ ਆ।
ਤਿਆਰ ਰੈਡੀ ਹੈ ਜੀ, ਰੈਡੀ ਹੈ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਇਹ ਤੇ ਤੇਰਾ ਨਾਂ ਕੀ ਹੈ ਜੋੜਾ ਸਾਹਿਬ?
ਮੇਰਾ ਨਾਮ ਸਮਰ ਸਿੰਘ ਜੀ।
ਸਮਰ, ਸਮਰ, ਸਮਰ ਕੱਢੀ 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 ਮੱਖਣ ਸਮਰ ਜੋੜਾ।
ਹਾਂਜੀ ਹਾਂਜੀ ਹਾਂਜੀ।
ਇੱਕ ਉਹ ਕੱਢੀ, ਉਹ ਉਧਰਲੇ ਪਾਸੇ ਇੱਕ ਆ ਰਾਜਸਥਾਨੀ ਜਿਹਾ ਪਿਆ। ਆਹ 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 ਬਹੁਤ ਅਲੱਗ ਚੀਜ਼ ਹੈ।
ਆਹ ਵਾਲਾ ਸੈੱਟ ਜੀ, ਇਹ ਵੀ ਕੱਢ, ਇਹ ਵੀ ਬਹੁਤ ਸੋਹਣਾ ਸੈੱਟ ਹੈ ਜੀ। ਇਹ ਵੀ ਆਪਣੇ ਕੋਲੇ ਰੈਡੀ ਪਿਆ ਜੀ, ਆਏ ਨਹੀਂ ਵੀ ਕੋਈ ਆਰਡਰ ਤੇ ਤਿਆਰ ਕਰਾਂਗੇ, ਸਾਰਾ ਸਮਾਨ ਤਿਆਰ ਪਿਆ
ਆਹ ਦੇਖ, ਦੇਖੀ ਪ੍ਰੀਤ, ਹੈ ਬਹੁਤ ਅਲੱਗ ਚੀਜ਼ ਪਈ ਆ, ਦੇਖ। ਜੇ ਕਿਸੇ ਨੇ, ਜੇ ਮੰਨ ਲਓ ਦੁਨੀਆ ਦੇ ਵਿੱਚ ਕਿਸੇ ਵੀ ਥਾਂ ਕੋਈ ਵੀ ਬੰਦਾ ਡਿਜ਼ਾਈਨ ਦਿਖਾਵੇ ਦੁਨੀਆ ਦਾ ਸਾਰੀ,
ਭਾਜੀ। ਦੁਨੀਆ ਦਾ ਕੋਈ ਡਿਜ਼ਾਈਨ ਲਿਆਓ, ਸਾਰਾ ਡਿਜ਼ਾਈਨ ਇੱਥੇ ਬਣ ਜਾਣਗੇ ਤੁਹਾਨੂੰ।
ਹਾਂ, ਤੇ ਜਿਹੜੇ ਇੱਥੇ ਬਣ ਜਾਣਗੇ ਉਹ ਦੁਨੀਆ ਤੋਂ ਹੋਰ ਕਿਤੋਂ ਮਿਲਣੇ?
ਉਹ ਕਿਤੇ ਮਿਲਣੇ ਨਹੀਂ, ਉਹ ਕਿਤੇ ਮਿਲਣੇ
ਹਾਂ, ਉਹ ਕਿਤੋਂ ਮਿਲਣੇ ਨਹੀਂ। ਹਾਂ, ਜਿਹੜੇ ਇੱਥੇ ਪਏ ਆ ਉਹ ਕਹਿੰਦੇ ਕਿਤੋਂ ਮਿਲਣੇ ਨਹੀਂ, ਤੇ ਜਿਹੜੇ ਦੁਨੀਆ ਤੇ ਬਣਦੇ ਉਹ ਕੋਈ ਬਣਵਾ ਲਓ।
ਕੋਈ ਵੀ ਜਿੱਥੋਂ ਦਾ ਮਰਜੀ।
ਇੱਕ ਯਾਰ ਮੈਨੂੰ ਐਂ ਵੀ ਦੱਸ ਯਾਰ, ਹੁਣ ਅੱਜ ਕੱਲ ਵੈਸੇ ਤਾਂ ਯਾਰ ਜਿਹੜੇ ਤੁਸੀਂ ਪੁਰਾਣੇ ਬੰਦੇ ਆ ਯਾਰ, ਤੁਹਾਡੇ ਕੋਲ ਤਾਂ ਗਾਹਕ ਬਿਨਾਂ ਆਫਰਾਂ ਤੋਂ ਵੀ ਆਈ ਜਾਂਦਾ, ਪਰ ਯਾਰ ਫਿਰ ਵੀ ਨੈੱਟ ਤੇ ਇੱਕ ਰਿਵਾਜ ਜਿਹਾ ਚੱਲਿਆ ਹੋਇਆ ਹੈ ਬਈ, ਦਿੰਦੇ ਆ ਲੋਕ, ਦਿੰਦੇ ਆ ਹਨਾ।
ਬਿਲਕੁਲ, ਗਾਹਕਾਂ ਨੂੰ ਆਫਰਾਂ ਦੇਣੀਆਂ ਪੈਂਦੀਆਂ, ਦੇਣੀਆਂ ਪੈਂਦੀਆਂ ਜੀ, ਦੇਣੀਆਂ ਪੈਂਦੀਆਂ।
ਕੋਈ ਹੈ ਤੇਰੇ ਕੋਲੇ ਵੀ ਕੋਈ ਦਿਮਾਗ 'ਚ ਕੋਈ?
ਜ਼ਰੂਰ ਜੀ, ਮੈਂ ਆਫਰ ਤਿਆਰ ਕੀਤੀ ਹੈ ਜੀ ਸਪੈਸ਼ਲ ਆਹ ਸੀਜ਼ਨ ਲਈ।
ਹਾਂ, ਹੂੰ
ਇਸ ਸੀਜ਼ਨ ਦੇ ਵਿੱਚ ਜੋ ਆਪਣਾ ਜੀ 10 ਤੋਲੇ ਤੋਂ ਉੱਤੋਂ ਦੀ ਸ਼ਾਪਿੰਗ ਕਰੂਗਾ, 10 ਤੋਲੇ ਪਲੱਸ ਸ਼ਾਪਿੰਗ, ਉਹਨੂੰ ਇੱਕ ਅਸੀਂ ਸਰਪ੍ਰਾਈਜ਼ ਗਿਫਟ ਦਵਾਂਗੇ।
ਹੂੰ ਹੂੰ ਹੂੰ
ਉਹ ਸਰਪ੍ਰਾਈਜ਼ ਆਏ ਨਹੀਂ ਜੀ ਵੀ ਸਰਪ੍ਰਾਈਜ਼ ਕਹਿਣ ਨੂੰ ਸਰਪ੍ਰਾਈਜ਼ ਆ, 50 ਸਾਲ ਹੋ ਗਏ ਸਾਨੂੰ ਕੰਮ ਕਰਦੇ ਨੂੰ, ਉਹ ਸਰਪ੍ਰਾਈਜ਼ ਸੱਚੀ ਸਰਪ੍ਰਾਈਜ਼ ਹੋਊਗਾ।
ਹੂੰ ਹਾਂ ਵੀ ਸਰਪ੍ਰਾਈਜ਼ ਸਰਪ੍ਰਾਈਜ਼ ਕਰੂਗਾ ਵੀ ਅਗਲਾ ਲਿਫਾਫੇ ਖੋਲੀ ਜਾਵੇ ਤੇ ਵਿੱਚੋਂ ਸਰਪ੍ਰਾਈਜ਼,
ਕਰੂਗਾ ਕਰੂਗਾ ਜੀ, ਬੇਫਿਕਰ ਹੋ ਜਾਓ ਜੀ, ਜ਼ਬਾਨ ਆ, ਜ਼ਬਾਨ ਦਾ ਹੀ ਖੇਡ ਆ।
ਹਾਂ ਸਰਪ੍ਰਾਈਜ਼ ਕਰੂਗਾ।
ਹੂੰ ਹੂੰ
ਮਤਲਬ ਕਹਿਣ ਤੋਂ ਭਾਵ ਇਹ ਆ ਵੀ ਜੇ ਕੋਈ ਬੰਦਾ 10 ਲੱਖ ਦੀ, 10 ਲੱਖ ਦੀ ਸ਼ੋਪਿੰਗ ਤਾਂ ਲੋਕ ਆਮ ਤੌਰ ਤੇ ਜਿਹੜੇ ਵਿਆਹ ਵਾਲੇ ਹੁੰਦੇ ਆ ਨੂੰਹ ਵਾਸਤੇ ਹੀ ਕਰਦੇ ਆ ਹਨਾ,
ਬਿਲਕੁਲ ਜੀ, ਨੌ ਵਾਸਤੇ ਵੀ ਕਰਦੇ ਆ ਜੀ, ਜ਼ਿਆਦਾਤਰ ਕੁੜੀਆਂ ਵਾਸਤੇ ਵੀ ਕਰ ਲੈਂਦੇ ਆ,
ਕੁੜੀਆਂ ਵਾਸਤੇ ਵੀ ਕਰਦੇ ਆ, ਕੋਈ ਕੁੜੀ ਵਾਸਤੇ ਕਰੇ, ਨੂੰਹ ਵਾਸਤੇ ਕਰੇ, ਕਿਸੇ ਵਾਸਤੇ ਕਰੇ, 10 ਲੱਖ ਦੀ ਸ਼ੋਪਿੰਗ ਕਰੇਗਾ ਤਾਂ ਉਹਦੇ ਲਈ ਸਰਪ੍ਰਾਈਜ਼ ਹੋਊ।
ਕਿਸੇ ਵਾਸਤੇ ਕਰੇ ਸਰਪ੍ਰਾਈਜ਼ ਜੀ, ਵਧੀਆ ਗਿਫਟ ਦੇਵਾਂਗੇ।
ਹਾਂ, ਆ ਲਿਓ ਮਾੜੇ ਜਿਹੇ ਕੱਢਿਓ। ਇਹ ਆ ਦਿਖਾਈ ਪ੍ਰੀਤ, ਇਸ ਤਰ੍ਹਾਂ ਦੇ ਡਿਜ਼ਾਈਨ ਹੁੰਦੇ ਆ ਦੇਖੋ।
ਇਹ ਸਾਰੇ ਰੈਡੀ ਪਏ ਆ ਜੀ ਆਪਣੇ ਕੋਲੇ। ਇਹ ਕੁੰਦਨ ਆ ਗਿਆ ਜੀ, ਕੁੰਦਨ ਦਾ ਸੈੱਟ ਆ ਗਿਆ।
ਅੱਛਾ, ਇਹ ਕੁੰਦਨ ਇਸ ਕੈਟਾਗਰੀ ਨੂੰ ਕਹਿੰਦੇ ਆ, ਇਸ ਗਹਿਣੇ ਦੀ
ਕੁੰਦਨ ਦੇ ਵਿੱਚ ਆ ਨਗਾ ਨੂੰ ਕਹਿੰਦੇ ਜੀ, ਜਿਹੜੀਆਂ ਨਗਾ ਦਾ ਕੰਮ ਹੋਇਆ ਵਾ ਇਹਨੂੰ ਕੁੰਦਨ ਕਹਿੰਦੇ ਆ।
ਅੱਛਾ, ਇਹਨੂੰ ਨਾਗਾ ਨੂੰ ਕਹਿੰਦੇ ਆ।
ਹੂੰ ਹੂੰ
ਹੈਂ, ਜਿਹੜੇ ਯਾਰ ਨਗਾ ਨੁਗਾ ਦਾ ਹਿਸਾਬ ਕਿਤਾਬ ਹੁੰਦਾ ਉਹ ਕੀ ਹੁੰਦਾ, ਕਿਵੇਂ ਹੁੰਦਾ, ਤੋਲ ਕੇ ਹੁੰਦਾ, ਕਿਵੇਂ ਹੁੰਦਾ, ਨਾਗਾਂ ਦਾ ਕੀ ਹਿਸਾਬ ਕਿਤਾਬ ਹੁੰਦਾ?
ਨਗਾਂ ਦਾ ਜੀ ਜਿਹੜਾ ਕੁੰਦਨ ਦਾ ਵਿੱਚ ਆ, ਇਹਦੇ ਸਾਰੇ ਨਗ ਕੱਟ ਕੇ ਦਿੰਦੇ ਅਸੀਂ।
ਤੁਸੀਂ ਆਪਣੇ ਕੋਲੋਂ?
ਨਹੀਂ ਨਹੀਂ, ਇਹ ਸਾਨੂੰ ਜਿਹੜੇ ਸਾਡੇ ਸਪੈਸ਼ਲ ਕਾਰੀਗਰ ਰੱਖੇ ਹੋਏ ਆ ਜੀ, ਉਹਨਾਂ ਨੇ ਸਾਨੂੰ ਸੈੱਟ ਤਿਆਰ ਕਰਕੇ ਦੇਣਾ।
ਜੀ ਜੀ।
ਉਹਦੇ ਵਿੱਚ ਜਿਹੜੇ ਨਗ ਲੱਗਣੇ ਆ, ਉਹਦਾ ਵਜਨ ਅੱਡ ਹੋਣਾ, ਸੋਨੇ ਦਾ ਵਜਨ ਅੱਡ ਹੋਣਾ।
ਮਤਲਬ ਸੋਨੇ 'ਚ ਨਹੀਂ ਤੋਲ ਕੇ ਦਿਓਗੇ ਨਗ?
ਸੋਨੇ 'ਚ ਨਹੀਂ ਤੋਲ ਕੇ, ਕੱਚ ਸੋਨਾ ਕੱਚ ਹੋਏ ਜੀ, ਨਗ ਹੁੰਦੇ ਕੱਚ, ਕੱਚ ਸੋਨੇ ਦੇ ਭਾਅ ਨਹੀਂ ਵਿਕ ਸਕਦਾ।
ਇਹ ਆਮ ਤੌਰ ਤੇ ਹੁੰਦਾ ਤੁਹਾਡੇ ਕੰਮ 'ਚ, ਮੈਂ ਕੁਦਰਤੀ ਪੁੱਛ ਲਿਆ, ਆਹ ਗੱਲ ਵੱਡੀ ਸੀ, ਆ ਤਾਂ ਦੱਸਣ ਵਾਲੀ ਗੱਲ ਸੀ।
ਨਹੀਂ ਨਹੀਂ ਨਹੀਂ, ਨਹੀਂ ਜੀ, ਨਹੀਂ ਜੀ, ਨਹੀਂ, ਇਹ ਆਪਣੀ ਦੁਕਾਨ ਤੇ ਨਹੀਂ ਮਿਲੂਗਾ। ਸਾਡੇ ਦੁਕਾਨ ਤੇ ਜੀ ਕੱਲਾ ਕੱਲਾ ਨਗ ਕੱਟ ਕੇ weight ਲੈਸ ਕਰਕੇ ਪਰਚੀ ਦਵਾਂਗੇ ਜੀ ਨਾਲ। ਅੱਜ ਤੋਂ ਭਾਵੇਂ 20 ਸਾਲ ਬਾਅਦ ਭਾਵੇਂ ਜਵਾਕ ਆ ਜਾਣਗਾ, ਕੋਈ ਆ ਜੇ, ਉਹ ਕੱਟ ਕੇ ਤੁਹਾਨੂੰ ਨਗ ਉਵੇਂ ਹੀ ਰੱਖਾਂਗੇ।
ਆਮ ਤੌਰ ਤੇ ਇਸ ਤਰ੍ਹਾਂ ਦੇ ਸੈੱਟ ਬੁੜੀਆਂ ਤਾਂ ਨਹੀਂ ਲੈਂਦੀਆਂ ਕਿਉਂਕਿ ਉਹਨਾਂ ਨੂੰ ਲੱਗਦਾ ਕਿ ਸੁਨਿਆਰੇ ਆ ਵਿੱਚੇ ਤੋਲ ਦਿੰਦੇ ਆ ਤੇ ਜਦੋਂ ਵਾਪਸ ਕਰਨਾ ਹੁੰਦਾ ਉਦੋਂ ਕੱਟ ਦਿੰਦੇ ਆ।
ਵੀ ਇਹਦੇ ਚ <laughs> ਸੱਚ ਹੈ ਜੀ, ਸੱਚ ਹੈ, ਬਿਲਕੁਲ ਸੱਚ ਹੈ ਜੀ।
ਵੀ ਮਤਲਬ ਇੱਥੇ ਤੁਸੀਂ ਕੋਈ ਨਗਾਂ ਵਾਲਾ ਸੈੱਟ ਲਓ, ਨਗਾਂ ਦੇ ਪੈਸੇ ਤੁਹਾਨੂੰ ਸੋਨੇ ਦੇ ਭਾਅ ਨਹੀਂ ਲੱਗਣਗੇ, ਨਗਾਂ ਦੇ ਪੈਸੇ ਨਗਾਂ ਦੇ ਲੱਗਣਗੇ।
ਨਗਾਂ ਦੇ ਅਸੀਂ ਕਹਿ ਕੇ ਜੀ ਅੱਡ ਲੈ ਲੈਂਦੇ ਆ, ਨਗ ਕਦੇ ਵਿੱਚ ਨਹੀਂ ਤੋਲਣੇ।
ਹੂੰ ਹੂੰ ਨਗ ਵਿੱਚ ਨਹੀਂ ਤੋਲਣਗੇ। ਲਿਆ ਗੱਲ ਬਹੁਤ ਵੱਡੀ ਸੀ ਮੇਰੇ ਹਿਸਾਬ ਨਾਲ ਤੁਹਾਡੀ ਮਾਰਕੀਟ ਦੀ, ਇਹ ਸਭ ਤੋਂ ਵੱਡੀ ਗੱਲ ਆ। ਹੈਂ?
ਬਿਲਕੁਲ ਜੀ ਬਿਲਕੁਲ। ਆਹ ਸੈੱਟ ਬਹੁਤ ਸੋਹਣਾ,
ਇਹ ਆਹ ਦੇਖ ਪ੍ਰੀਤ, ਹੈਂ,
ਇਹ ਪੁਰਾਣਾ ਸਟਾਈਲ ਆ ਗਿਆ ਜੀ,
ਆ ਜਿਹੜਾ ਸੈੱਟ ਆ ਵੈਸੇ ਬਣਤਰ ਦੇ ਹਿਸਾਬ ਨਾਲ ਫਿਰ ਬਹੁਤ ਜ਼ਿਆਦਾ ਬਾਹਲਾ ਹੈਵੀ ਵੀ ਨਹੀਂ ਹੋਊਗਾ, ਹੈਵੀ ਨਹੀਂ ਹੋਊਗਾ ਹਨਾ, ਪਰ ਦੇਖਣ ਨੂੰ ਬਹੁਤ ਜ਼ਿਆਦਾ ਲੱਗਦਾ ਹਨਾ।
ਹੈ ਵੀ ਨਹੀਂ ਹੈਗਾ ਜੀ ਨਾ। ਬਿਲਕੁਲ, ਵਜਨ ਸਾਰਾ 4 ਤੋਲੇ ਹੈ ਜੀ,
ਆਹ ਦੇਖੋ ਚਾਰ,
4 ਤੋਲਿਆਂ ਦੇ ਵਿੱਚ ਇਹ ਸੈੱਟ ਤਿਆਰ ਹੋਇਆ ਵਾ,
ਆਹ ਦੇਖ ਪ੍ਰੀਤ, 4 ਤੋਲਿਆਂ ਦੇ ਵਿੱਚ ਆਹ ਸੈੱਟ ਤਿਆਰ ਹੋਇਆ ਵਾ ਤੇ ਦੇਖਣ ਨੂੰ ਮਤਲਬ ਇਹ ਦਿਖਾਵਾ ਇਹਦਾ, ਖੜਾਵਾ ਇਹਦਾ ਘੋੜੇ ਵਾਲਾ ਹਨਾ।
ਖੜਾ ਵਾ। ਬਿਲਕੁਲ ਬਿਲਕੁਲ।
ਆਹ ਦੇਖੋ, ਇਹ ਆਹ ਜੜਾਊ ਸੈੱਟ ਆ, ਜੜਾਊ ਸੈੱਟ
ਜੜਾਊ ਦੀ ਵੀ ਬਹੁਤ ਡਿਮਾਂਡ ਹੈ ਜੀ, ਇਹ ਸਪੈਸ਼ਲ NRI ਲਈ, NRI ਬਹੁਤ ਪਸੰਦ ਕਰਦੇ ਆਪਣੇ ਸਾਰੇ ਭਰਾ।
ਇਹ ਤੇਰੇ ਇੰਸਟਾਗ੍ਰਾਮ ਤੇ ਪਾਇਆ ਹੋਇਆ, ਆਹ ਪਾਇਆ ਨਾ, ਹਾਂ ਇੰਸਟਾਗ੍ਰਾਮ ਤੇ ਪਾਇਆ ਹੋਇਆ,
ਪਾਇਆ ਹੋਇਆ ਜੀ, ਪਾਇਆ ਹੋਇਆ। ਇਹ ਮੇਰੇ ਕੋਲੇ ਜੀ ਤੀਜਾ ਆਰਡਰ ਆਇਆ ਇਹਦਾ ਇੰਸਟਾਗ੍ਰਾਮ ਤੋਂ ਹੀ।
ਇੰਸਟਾਗ੍ਰਾਮ ਤੇ ਬਾਈ ਦੇ ਤੇ ਪਾਇਆ ਹੋਇਆ। ਤੇ ਇੰਸਟਾਗ੍ਰਾਮ ਤੇ ਤੁਸੀਂ ਇਸ ਤਰ੍ਹਾਂ ਦੇ ਸੈੱਟ ਆ ਜਿਹੜੇ ਬਾਈ ਬਹੁਤ ਪਾਈ ਜਾਂਦਾ।
ਬਿਲਕੁਲ ਜੀ, ਹਰ ਰੋਜ਼ ਵਾਂਗੂ ਪਾਉਂਦੇ।
ਆ ਇੱਥੇ ਲੱਗਿਆ ਹੋਇਆ ਦੇਖੋ, new.jiora.jewellers,
ਬਿਲਕੁਲ, ਨਿਊ ਡਾਟ jewellers, ਇਹ ਆਪਣਾ ਇੰਸਟਾਗ੍ਰਾਮ ਪੇਜ ਹੈ ਜੀ।
ਇਹ ਤੁਹਾਡਾ ਇੰਸਟਾਗ੍ਰਾਮ ਆ, ਇਹਨੂੰ ਫਾਲੋ ਕਰ ਲਓ ਸੱਜਣੋ।
ਬਿਲਕੁਲ ਜੀ।
ਇਹਦੇ ਉੱਤੇ ਹਰ ਰੋਜ਼ ਨਵੇਂ ਨਵੇਂ ਡਿਜ਼ਾਈਨ ਆ ਜਿਹੜੇ ਵੀਰ ਪਾਉਂਦਾ ਰਹਿੰਦਾ। ਹੋਰ ਕੋਈ ਗੱਲ ਦੱਸ ਜੇ ਕੋਈ ਹੋਰ ਕੋਈ ਦੱਸਣ ਵਾਲੀ ਹੈ, ਕੋਈ ਗਾਹਕਾਂ ਨੂੰ ਕਹਿਣ ਵਾਲੀ।
ਹੋਰ ਜੀ ਬਸ ਆਹੀ ਆ ਵੀ ਆਪਾਂ ਗਲੀ 'ਚ ਬੈਠੇ ਹਾਂ, ਦੇਖੋ ਜੀ ਹਨਾ, ਗਲੀ 'ਚ ਆਪਣੀ ਪਹਿਲੀ ਮੁੜਦੇ ਸਾਰ ਪਹਿਲੀ ਦੁਕਾਨ ਆ।
ਪਹਿਲੀ ਦੁਕਾਨ ਆ, ਉਹ ਮੈਂ ਐਡਰੈਸ ਸਮਝਾਤਾ ਲੋਕਾਂ ਨੂੰ।
ਬਿਲਕੁਲ ਜੀ, ਅਸੀਂ ਇਹੀ ਦੱਸਣਾ ਚਾਹੁੰਦੇ ਆ ਵੀ ਅਸੀਂ ਬੈਠੇ ਗਲੀ 'ਚ ਆ, ਪਰ ਸਾਡੇ ਕੋਲ ਸੱਪ ਬਹੁਤ ਵੱਡੇ ਵੱਡੇ ਪਏ।
ਯਾਰ ਅਸਲ ਦੇ ਵਿੱਚ ਕਹਾਣੀ ਇਹ ਆ ਬਈ ਖੋਜਣਾ ਪੈਂਦਾ ਹੁੰਦਾ ਤੁਰ ਫਿਰ ਕੇ ਬੰਦਾ, ਇਸੇ ਨੂੰ ਹੀ ਖੋਜ ਆਂਦੇ ਆ ਵੀ ਬੰਦੇ ਨੂੰ ਥੋੜਾ ਜਿਹਾ ਹਿੰਮਤ ਕਰਨੀ ਪਊਗੀ ਤੁਹਾਨੂੰ, ਵੀ ਗਲੀ ਦੇ ਵਿੱਚ ਆਉਣਾ ਪਊਗਾ, ਪਰ ਤੁਹਾਡਾ ਗੇੜਾ ਨਹੀਂ ਐਵੇਂ ਜਾਂਦਾ,
ਹੂੰ ਹੂੰ ਜਿਹੜੇ ਤਾਂ ਜੀ ਪੁਰਾਣੇ ਬੰਦੇ ਆ ਸਾਡੇ ਨਾਲ ਜੁੜੇ ਹੋਏ, ਉਹਨਾਂ ਨੂੰ ਤਾਂ ਪਤਾ, ਤੇ ਜਿਹੜੇ ਜਵਾਕ ਹੁਣ ਨਵੇਂ ਬਾਹਰੋਂ ਆਈ ਜਾਂਦੇ ਆ, ਉਹਨਾਂ ਨੂੰ ਨਹੀਂ ਪਤਾ।
ਉਹਨਾਂ ਨੂੰ ਤਾਂ ਪਤਾ।
ਉਹਨਾਂ ਨੂੰ ਪਤਾ। ਪਰ ਇੱਕ ਗੱਲ ਆ, ਸੁਨਿਆਰੇ ਵਾਲੇ ਕੰਮ ਤੇ ਭਰੋਸਾ ਬੰਦਾ ਪੁਰਾਣੇ ਬੰਦੇ ਦੇ ਕਰਦਾ, ਪੁਰਾਣੇ ਤੇ ਕਰਦਾ, ਕਿਉਂਕਿ ਉਹਨਾਂ ਨੂੰ ਪਤਾ ਹੈ ਵੀ ਜਿਹੜੇ ਬੰਦੇ ਪੁਰਾਣੇ ਆ ਉਹਨਾਂ ਨੂੰ।
ਪੁਰਾਣੇ ਤੇ ਜੀ, ਪੁਰਾਣੇ ਤੇ।
ਪਰ ਮੇਰੇ ਹਿਸਾਬ ਨਾਲ ਤੁਸੀਂ ਇਕੱਲੇ ਪੁਰਾਣੇ ਨਹੀਂ, ਬਾਪੂ ਜੀ ਹੁਣੀ ਪੁਰਾਣਿਆਂ ਚ ਆ ਗਏ, ਆ ਸਾਡੇ ਵਾਲਾ ਹਾਣ ਆ ਗਿਆ, ਤੁਸੀਂ ਪ੍ਰੀਤ ਹੋਣ ਵਾਲੇ ਹਾਣ ਚ ਆ ਗਏ, ਹਨਾ?
ਜੀ ਪ੍ਰੀਤ, ਬਿਲਕੁਲ ਜੀ, ਬਿਲਕੁਲ ਬਿਲਕੁਲ, ਤਿੰਨੇ ਪੀੜ੍ਹੀਆਂ, ਬਿਲਕੁਲ ਜੀ,
ਵੀ ਤਕਰੀਬਨ ਤਿੰਨ ਪੀੜ੍ਹੀਆਂ ਦਾ ਸਮੇਲ ਆ। ਇਹਨਾਂ ਨੂੰ ਪੁਰਾਣਾ ਹਿਸਾਬ ਆਉਂਦਾ ਤੇ ਆਹ ਮੁੰਡੇ ਨੂੰ ਨਵਾਂ ਅੱਜ ਦੇ ਕਲਚਰ ਦਾ ਹਿਸਾਬ ਹੈਗਾ।
ਹਾਂ ਬਿਲਕੁਲ
ਮਤਲਬ ਕਹਿਣ ਤੋਂ ਭਾਵ ਇਹ ਆ ਵੀ ਸਾਰੀਆਂ ਪੀੜ੍ਹੀਆਂ ਜਿਹੜੀਆਂ ਉਹ ਇਕੱਠੀਆਂ ਕੰਮ ਕਰਦੀਆਂ। ਤੇ ਨੌਜਵਾਨ ਮੁੰਡਾ ਹੈ, ਸਭ ਤੋਂ ਵੱਡੀ ਗੱਲ ਆ ਵੀ ਆਪਣੇ ਬਾਪੂ ਵਾਲਾ ਕੰਮ ਸਾਂਭ ਰਿਹਾ,
ਬਿਲਕੁਲ ਜੀ, ਸ਼ੌਂਕ ਹੈ ਜੀ, ਸ਼ੌਂਕ ਨਾ ਕਰੀਦਾ।
ਹਨਾ? ਤੁਹਾਡੇ ਵਾਲਾ ਕੰਮ ਹੁਣ ਰਹਿ ਵੀ ਸ਼ੌਂਕ ਤੇ ਗਿਆ, ਹਨਾ?
ਬਿਲਕੁਲ ਜੀ, ਸਹੀ ਗੱਲ ਹੈ ਤੁਹਾਡੀ।
ਹਾਂ, ਵੀ ਤੁਹਾਡੇ ਵਾਲੇ ਕੰਮ ਤਾਂ ਬਸ ਸ਼ੌਂਕ ਆ ਕਿ ਲੋਕਾਂ ਨਾਲ ਰਿਲੇਸ਼ਨ ਬਣੇ ਆ ਤੇ ਮਾਲਕ ਕਿਰਪਾ ਕਰੇ ਬਣਾਈ ਰੱਖੇ।
ਰਿਲੇਸ਼ਨ ਬਣੇ।
ਜਿਹੜਾ ਸਭ ਉਹ ਚਾਂਦੀ ਦਾ ਪਿਆ ਉਹ ਆਹਾ ਜੁੱਤੀਆਂ ਚੱਕਿਓ ਮਾੜਾ ਜਿਹਾ, ਚੱਕਿਓ।
ਹਾਂਜੀ, ਇਹ ਚਾਂਦੀ ਦੀ ਜੁੱਤੀਆਂ ਪਈਆਂ ਜੀ।
ਜਾਂ ਤਾਂ ਪਹਿਲਾਂ ਚਾਂਦੀ ਦੀ ਜੁੱਤੀ ਉਦੋਂ ਸੁਣੀ ਸੀ ਜਦੋਂ ਕਹਾਵਤ ਜੀ ਆਪਣੇ ਵੀ ਸੁਣਾਉਂਦੇ ਹੁੰਦੇ ਵੀ ਚਾਂਦੀ ਦੀ ਜੁੱਤੀ ਮਾਰਨਾ, ਹਨਾ ਪ੍ਰੀਤ, ਉਹਨੂੰ ਕਹਿੰਦੇ ਰਿਸ਼ਵਤ ਲੈਣ ਨੂੰ, ਹਨਾ ਆਂਦੇ ਹੁੰਦੇ। ਤੇ ਜਾਂ ਉਦੋਂ ਬਾਅਦ ਚਾਂਦੀ ਦੀਆਂ ਜੁੱਤੀਆਂ ਲਾਟਰੀਆਂ ਜਿਹੀਆਂ ਵਾਲਿਆਂ ਨੇ ਬਾਹਲੀਆਂ ਚਲਾਈਆਂ ਸੀ, ਲੈ ਵੀ ਜਿਹੜਾ ਫਲਾਨਾ ਗਿਫਟ ਆ ਉਹ ਹਮੀ ਆਏ, ਹਨਾ, ਛੋਟਾ ਕੂਪਨ ਕੱਢਦੇ। ਹਾਂ, ਇਹ ਚਾਂਦੀ ਦੀਆਂ ਜੁੱਤੀਆਂ ਕੀ ਹਿਸਾਬ ਕਿਤਾਬ ਹੈ, ਕਿਵੇਂ ਹੁੰਦਾ ਇਹ?
ਇਹ ਚਾਂਦੀ ਦੀ ਜੁੱਤੀ ਜੀ ਸਾਈਜ਼ ਲੈਨੇ ਆਪਾਂ ਗਾਹਕ ਦਾ, ਗਾਹਕ ਦਾ ਸਾਈਜ਼ ਲੈ ਕੇ ਫੇਰ ਤਿਆਰ ਹੁੰਦੀਆਂ ਜੀ।
ਹੂੰ। ਨਹੀਂ, ਪੈਰਾਂ 'ਚ ਪੈਣ ਵਾਲੀ ਜੁੱਤੀ ਹੁੰਦੀ ਹੈ?
ਪੈਣ ਵਾਲੀ ਜੁੱਤੀ ਹੈ ਜੀ, ਪੈਣ ਵਾਲੀ ਜੁੱਤੀ, ਉੱਤੇ ਚਾਂਦੀ ਦਾ ਪੱਤਰ ਦਾ ਕੰਮ ਹੋਇਆ ਵਾ।
ਅੱਛਾ।
ਚਾਂਦੀ ਨੂੰ ਕੁੱਟ-ਕੁੱਟ ਕੇ ਜੀ, ਸਾਡੇ ਕਾਰੀਗਰ ਸਪੈਸ਼ਲ ਹੈ ਇਸ ਕੰਮ ਲਈ, ਚਾਂਦੀ ਨੂੰ ਕੁੱਟ ਕੇ ਜਿਵੇਂ ਕਾਜੂ ਕਤਲੀ ਤੇ ਨਹੀਂ ਲੱਗਦੀ ਜੀ ਚਾਂਦੀ, ਓਨੀ ਪਤਲੀ ਕਰਦੇ ਆ, ਫੇਰ ਜਾ ਕੇ ਇਹਦੇ ਤੇ ਲੱਗਦੀ, ਫੇਰ ਲੱਗਦੀ ਇਹਦੇ ਤੇ ਜੀ।
ਹੂੰ ਹੂੰ ਹੂੰ। ਅੱਛਾ, ਫੇਰ ਲੱਗਦੀ ਇਹਦੇ ਉੱਤੇ।
ਬਹੁਤ ਮਿਹਨਤ ਵਾਲਾ ਕੰਮ ਹੈ ਇਹ।
ਹੂੰ।
ਅਸੀਂ ਡਿਜ਼ਾਈਨ ਹੋਰ ਵੀ ਸਾਡੇ ਕੋਲ ਬਹੁਤ ਆ ਜੁੱਤੀ ਦੇ, ਬੰਦਿਆਂ ਦੇ ਵਿੱਚ ਵੀ ਹੈਗੇ ਆ, ਜੋੜੇ ਬਣਾ ਕੇ ਦਿੰਦੇ ਆ, ਬੰਦੀ ਜੋੜੇ ਵਾਸਤੇ ਜੀ, ਉਵੇਂ ਵੀ ਬੱਚਿਆਂ ਵਾਸਤੇ ਨਹੀਂ ਆ, ਉਹ ਵੀ ਹੈ।
ਬੰਦੇ ਜੈਂਟਸ ਦੀ ਵੀ ਮਤਲਬ ਜਿਵੇਂ ਜੋੜੇ ਨੇ, ਦੋਨੇ ਵਿਆਹੇ ਜੋੜੇ ਨੇ ਪਾਉਣੀ ਆ। ਅੱਛਾ, ਫਿਰ ਉਵੇਂ ਵੀ ਆ, ਕਿਸੇ ਨੇ ਬੱਚੇ ਲਈ ਬਣਾਉਣੀ ਆ, ਧੀ ਲਈ ਬਣਾਉਣੀ ਆ, ਭਾਣਜੇ ਲਈ, ਕੋਈ ਹੋਰ, ਹਨਾ?
ਬਿਲਕੁਲ ਜੀ, ਬਿਲਕੁਲ, ਬੱਚੇ ਲਈ ਵੀ।
ਤਾਂ ਉਹ ਹੋ ਗਈ, ਆਹ ਚਾਂਦੀ ਦੀ ਹੋ ਗਈ। ਹਾਂ।
ਹਾਂਜੀ, ਸਾਈਜ਼ ਲੈ ਕੇ ਅਗਲੇ ਦਾ ਸਾਈਜ਼ ਪ੍ਰੋਪਰ ਲੈ ਕੇ ਫਿਰ ਤਿਆਰ ਕਰ ਦਿੰਦੇ ਆ।
ਹੂੰ। ਹੋਰ ਇੱਧਰਲੇ ਪਾਸੇ ਆ ਭਾਂਡੇ ਪਏ ਆ, ਆਹ ਭਾਂਡੇ ਵੀ ਚਾਂਦੀ ਦੇ ਆ?
ਭਾਂਡੇ ਚਾਂਦੀ ਦੇ ਜੀ,
ਅੱਛਾ, ਜੇ ਕਿਸੇ ਨੇ ਭਾਂਡੇ ਲੈਣੇ ਆ ਜਾਂ ਮੂਰਤੀ ਲੈਣੀ ਆ ਜਾਂ ਆ
ਗਲਾਸ, ਕੌਲੀਆਂ ਜੀ।
ਬਾਬੇ ਦੀ ਮੂਰਤੀ ਆ, ਹਨਾ?
ਹਾਂਜੀ,
ਤਾਂ ਆਹ ਦੇਖੋ, ਆਹ ਮੂਰਤੀ।
ਸਾਰਾ ਕੁਝ ਆਪਣੇ ਕੋਲੇ ਇਹ ਤਿਆਰ ਪਿਆ ਜੀ।
ਅੱਛਾ, ਇਹ ਪਿਆ ਏ।
ਹਾਂਜੀ,
ਤੇ ਜੇ ਬਾਈ ਚਾਂਦੀ ਦੇ ਹੀ ਮੰਨ ਲਓ ਸੈੱਟ ਹੀ ਕਿਸੇ ਨੇ ਚਾਂਦੀ ਦਾ ਲੈਣਾ ਹੋਵੇ ਪੂਰਾ, ਜਿਵੇਂ ਮੰਨ ਲਓ ਕਈ ਲੋਕ ਚਾਂਦੀ ਦਾ ਸੈੱਟ।
ਉਹ ਸਾਡੇ ਕੋਲੇ ਜੀ ਸਪੈਸ਼ਲ ਚਾਂਦੀ ਦੀ ਅੱਡ ਐਡੀਸ਼ਨ ਆ, ਉਹਨੂੰ ਅਸੀਂ ਕਹਿੰਦੇ ਇਟਾਲੀਅਨ ਸਿਲਵਰ 925।
ਅੱਛਾ ਜੀ, ਅੱਛਾ ਜੀ, ਅੱਛਾ
ਉਹ ਮੈਂ ਜੀ ਕੈਨੇਡਾ ਤੋਂ, ਮਤਲਬ ਜਿਹੜੀ ਮੈਂ ਕੈਨੇਡਾ ਵਾਲੀ ਡਿਜ਼ਾਈਨਿੰਗ ਆ ਉਹ ਲੈ ਕੇ ਆਇਆ ਇੱਥੇ ਸਪੈਸ਼ਲ ਇਟਲੀ ਦੀ ਡਿਜ਼ਾਈਨਿੰਗ।
ਅੱਛਾ ਅੱਛਾ, ਠੀਕ ਆ।
ਉਹ ਸਾਡੇ ਕੋਲੇ ਸਾਰੇ ਸੈੱਟ ਤਿਆਰ ਪਏ ਆ, ਉਹ ਡਾਇਮੰਡ ਦੇ ਸੈੱਟਾਂ ਨੂੰ ਭੁਲੇਖਾ ਪਾਉਂਦੇ,
ਚਾਂਦੀ ਮਤਲਬ ਸੋਨੇ ਤੋਂ ਵੀ ਅੱਗੇ ਲੰਘਦੀ ਆ, ਇੰਨਾ ਸੋਹਣਾ ਲੱਗਦਾ।
ਚਾਂਦੀ ਦੇ ਅੱਗੇ ਲੰਘਦੀ ਆ ਜੀ, ਅੱਗੇ ਲੰਘਦੀ ਆ। ਉਹਦੇ ਉੱਤੇ ਸਾਡੇ ਕੋਲ ਜਿਹੜੇ ਨਗ ਲੱਗੇ ਆ, ਉਹ ਬਾਹਰਲੇ ਇੰਪੋਰਟਡ ਨਗ ਲੱਗੇ, ਉਹਨੂੰ ਮੋਜਨਾਈਟ ਕਹਿੰਦੇ ਆ ਜੀ, ਉਹ ਲੱਗੇ ਹੋਏ ਆ, ਉਹ ਡਾਇਮੰਡ ਨੂੰ ਭੁਲੇਖਾ ਪਾਉਂਦੇ।
ਹੂੰ ਹੂੰ। ਵਾਹ। ਲੈ ਵੀ ਸੱਜਣੋ, ਕੋਈ ਵੀ ਤੁਸੀਂ ਯਾਰ ਆਪਾਂ ਇਹ ਕਹਿ ਸਕਦੇ ਹਾਂ ਕਿ ਇੱਥੇ ਤਿੰਨ ਪੀੜ੍ਹੀਆਂ ਬੈਠੀਆਂ, ਤਾਂ ਤਿੰਨਾਂ ਪੀੜ੍ਹੀਆਂ ਦਾ ਤਜਰਬਾ ਆਪਾਂ ਕਹਿ ਸਕਦੇ ਹਾਂ, ਪਿਛਲੀਆਂ ਦਾ ਤੇ ਨਵੀਂ ਪੀੜ੍ਹੀ ਆ ਜਿਹੜੀ ਉਹਨੇ ਦੁਨੀਆ ਦੇਖੀ ਹੋਈ ਆ ਉਹ ਆ। ਜੇ ਕੋਈ ਵੀ ਸੱਜਣ ਸੋਨੇ ਜਾਂ ਚਾਂਦੀ ਦੇ ਗਹਿਣੇ ਖਰੀਦਣੇ ਚਾਹੁੰਦਾ ਤਾਂ ਜੋੜਾ ਨਿਹਾਲ ਸਿੰਘ ਵਾਲਾ,
ਨਿਊ ਜੋੜਾ ਜਵੈਲਰਸ, ਨਿਹਾਲ ਸਿੰਘ ਵਾਲਾ।
ਨਿਊ ਜੋੜਾ ਜਵੈਲਰਸ ਨਿਹਾਲ ਸਿੰਘ ਵਾਲਾ, ਤੁਸੀਂ ਸੰਪਰਕ ਕਰ ਸਕਦੇ ਹੋ, ਸਕਰੀਨ ਦੇ ਉੱਪਰ ਨੰਬਰ ਹੈ। ਥੋੜੀ ਜਿਹੀ ਹਿੰਮਤ ਕਰਨੀ ਪਊਗੀ, ਬਸ ਇੱਕ ਦੁਕਾਨ ਪਿੱਛੇ ਹਟਵੀਂ ਸੱਜਣੋਂ ਦੁਕਾਨ ਆ, ਆ ਜਾਓ, ਤੁਹਾਨੂੰ ਸਭ ਕੁਝ ਮਿਲੂਗਾ। ਮਤਲਬ ਤੁਹਾਨੂੰ ਇਹ ਬੰਦੇ ਨਾਰਾਜ਼ ਨਹੀਂ ਹੋ ਕੇ ਭੇਜਣਗੇ, ਨਾ ਰੇਟ ਵੱਲੋਂ, ਨਾ ਡਿਜ਼ਾਈਨਾਂ ਵੱਲੋਂ, ਨਾ ਡੀਲਿੰਗ ਵੱਲੋਂ।
ਬਿਲਕੁਲ ਜੀ। ਬਿਲਕੁਲ।
ਇਹ ਇਹਨਾਂ ਦਾ ਰਿਕਾਰਡ ਆ।
ਇੱਕ ਸਾਡਾ ਹੋਰ ਤੁਹਾਨੂੰ ਦੱਸਣਾ ਚਾਹੁੰਦਾ ਜੀ, ਇਹ ਛਿੰਦੀ ਜੋੜੇ ਦੀ ਦੁਕਾਨ ਦੇ ਨਾਂ ਤੋਂ ਮਸ਼ਹੂਰ ਹੈ ਦੁਕਾਨ।
ਠੀਕ ਆ।
ਹਾਂਜੀ, ਨਿਊ ਜੋੜਾ ਜਵੈਲਰਸ ਨਾਲੋਂ ਛਿੰਦੀ ਜੋੜੇ ਦੀ ਦੁਕਾਨ ਦੇ ਨਾਂ ਤੇ ਵੱਧ ਜਾਂਦੇ।
ਅੱਛਾ, ਛਿੰਦੀ ਜੋੜਾ।
ਹਾਂਜੀ।
ਮਤਲਬ ਤੁਸੀਂ ਛਿੰਦੀ ਜੋੜਾ ਪੁੱਛੋਗੇ ਨਿਹਾਲ ਸਿੰਘ ਵਾਲੇ ਚੋਂ ਤਾਂ ਕਿਸੇ ਵੀ ਉਹ ਬਾਹੋਂ ਫੜ ਕੇ ਇੱਥੇ ਛੱਡ ਇੱਥੇ ਛੱਡ ਜਾਣਗੇ।
ਤੁਹਾਨੂੰ ਇੱਥੇ ਛੱਡ ਜਾਣਗੇ। ਬਿਲਕੁਲ ਜੀ।